ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੁੱਤਰ ਜੀ ਹੋਰ ਪੁੱਤ ਠੀਕ ਠਾਕ ਹੋ ਹਾਂ ਜੀ ਹਰਪਨਦੀਪ ਸਿੰਘ ਜੀ ਪਹਿਲਾਂ ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਧੰਨਵਾਦ ਜੀ ਤੁਸੀਂ ਪੂਰੇ ਹਰਿਆਣੇ ਦੇ ਵਿੱਚ ਟਾਪ ਕੀਤਾ ਹਾਂ ਜੀ ਤੇ ਤੁਹਾਨੂੰ ਡਬਲ ਵਧਾਈਆਂ ਕਿਉਂਕਿ ਤੁਸੀਂ ਪੂਰੇ ਸਾਬਤ ਸੂਰਤ ਰਹਿੰਦੇ ਆਂ ਗੁਰਸਿੱਖੀ ਜੀਵਨ 'ਚ ਰਹਿੰਦੇ ਆਂ ਤੁਸੀਂ ਪੂਰਾ ਟਾਪ ਕੀਤਾ ਤੇ ਦੂਜਾ ਮੈਂ ਸੱਚੇ ਪਾਤਸ਼ਾਹ ਕੀ ਅਰਦਾਸ ਕਰਦਾ ਤੇ ਤੁਸੀਂ ਜੀਵਨ ਦੀਆਂ ਸਾਰੀਆਂ ਤਰੱਕੀਆਂ ਨੂੰ ਸ਼ੋਹ ਚੰਗੇ ਰਤਬਿਆਂ ਤੇ ਪਹੁੰਚੋ ਤੇ ਆਪਾਂ ਇਸੇ ਤਰ੍ਹਾਂ ਮਾਣ ਵਧਾਉਣਾ ਆਪਣੇ ਮਾਪਿਆਂ ਦਾ ਵੀ ਸਿੱਖ ਕੌਮ ਦਾ ਵੀ ਤੇ ਇਵੇਂ ਹੀ ਸਾਧੂ ਸੂਰਤ ਰਹਿਣਾ ਜਦੋਂ ਤੁਹਾਡਾ ਕਦੀ ਅੰਮ੍ਰਿਤਸਰ ਵੱਲ ਨੂੰ ਆਉਣ ਦਾ ਸਮਾਂ ਬਣਿਆ ਹਾਂਜੀ ਤੇ ਇੱਕ ਦਿਨ ਪਹਿਲਾਂ ਦੱਸ ਦਿਓ ਫਿਰ ਤੁਹਾਨੂੰ ਉੱਥੋਂ ਆਪਾਂ ਮਹਾਰਾਜ ਦੀ ਬਖਸ਼ਿਸ਼ ਸਿਰੋਪਾਓ ਦੇਵਾਂਗੇ ਹਾਂਜੀ ਹਾਂਜੀ ਮੈਂ ਅਸਮੀ ਅਗਲੇ ਮਹੀਨੇ ਜ਼ਰੂਰ ਆਵਾਂਗੇ ਨੈਕਸਟ ਮੰਥ ਇਸ ਜੋਂ ਚ ਠੀਕ ਆ ਤੁਸੀਂ ਪਾਠ ਕਰਦੇ ਨੇ ਹਾਂਜੀ ਹਾਂ ਪਾਠ ਵੀ ਜ਼ਰੂਰ ਕਰਨਾ ਮਹਾਰਾਜ ਦਾ ਸ਼ੁਕਰਾਨਾ ਕਰਨਾ ਔਰ ਮੇਨ ਤੋਂ ਵੱਧ ਤੋਂ ਵੱਧ ਕਰਨੀ ਆਪਾਂ ਹਾਂਜੀ ਹਾਂ ਦਸਨ ਨੂੰ ਬੱਤੀ ਕੋਲ ਕਰੀਏ ਹਾਂ ਹਾਂਜੀ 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 ਇਸੇ ਤੇ ਕਰ ਲਿਓ ਜੀ ਠੀਕ ਏ ਠੀਕ ਜੜ ਦੀ ਕਲਾ ਚ ਰਹੋ ਹਮੇਸ਼ਾ ਗੁਰੂ ਅੰਗ ਸੰਗ ਬਾਪੂ ਜੀ ਨਾਲ ਗੱਲ ਕਰਾ ਦਿਓ ਆਪਣੇ ਨਾਲ ਵੈਗਰ ਜੀ ਦਾ ਖਾਲਸਾ ਵੈਗਰ ਜੀ ਕੀ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਫਤਿਹ ਸਰਦਾਰ ਜੀ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ ਧੰਨ ਵੀ ਬਾਬਾ ਜੀ ਬਹੁਤ ਬਹੁਤ ਵਧਾਈਆਂ ਬੜੀ ਖੁਸ਼ੀ ਹੋਈ ਸਾਡਾ ਨੌਜਵਾਨ ਸਾਬਦ ਸੂਰਤ ਆ ਤੇ ਸਾਬਦ ਸੂਰਤ ਰਹਿੰਦੇ ਐਨੇ ਵੱਡੀਆਂ ਮੱਲਾਂ ਮਾਰੀਆਂ ਮੈਂ ਸੱਚੇ ਪਾਤਸ਼ਾਹ ਕੇ ਅਰਦਾਸ ਕਰਦਾ ਇਹ ਵੱਡੇ ਤੋਂ ਵੱਡੇ ਰੁਤਬਿਆਂ ਤੇ ਪਹੁੰਚੇ ਔਰ ਹਮੇਸ਼ਾ ਚੜ੍ਹਦੀ ਕਲਾ ਦੇ ਰਵੇ ਦੀ ਮਹਾਰਾਜ ਕਰਨ ਲਗੇ ਕਿਰਪਾ ਹਾਂ ਬਹੁਤ ਬਹੁਤ ਖੁਸ਼ੀ ਹੋਈ ਔਰ ਕੌਮ ਨੂੰ ਮਾਣ ਮਿਲਦਾ ਵਾ ਜਦੋਂ ਸਾਡੇ ਬੱਚੇ ਆਪਣੀ ਸਿੱਖੀ ਨੂੰ ਕਾਇਮ ਰੱਖਦੇ ਆ ਵੱਡੀਆਂ ਪ੍ਰਾਪਤੀਆਂ ਕਰਦੇ ਨੇ ਹਾਂਜੀ ਚਲੋ ਸਮੁੱਚੇ ਪਰਿਵਾਰ ਨੂੰ ਸਾਡੇ ਵੱਲੋਂ ਵਧਾਈ ਆ ਆਪਣੇ ਬਾਬਾ ਜੀ ਦੋ ਬੇਟੇ ਨੇ ਦੁਸ਼ਾ ਵੀ ਅਮਰਤ ਧਾਰੀ ਏ ਆ ਲੋ ਕਰੋ ਗੱਲ ਉਹਦੇ ਨਾਲ ਕਰਾ ਦਿਓ ਜੀ ਕਰਾ ਦਿਓ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਜੀ ਕੀ ਹਾਲ ਆ ਬੱਦਿਗਾ ਬੱਦਿਗਾ ਹਮੇਸ਼ਾ ਚੜ੍ਹਦੀ ਕਲਾ ਦੇ ਰਹੋ ਐਵੇਂ ਦੋਵੇਂ ਭਰਾ ਕਹਾਣੀ ਚ ਦਰਤੀ ਕਰ ਲਈ ਲਈ ਜੀ ਬਾਕੀ ਹੁਣ ਕੀਰਤਨ ਉਹ ਘਹਿਰਾ ਵੀ ਸਿੱਖਣਾ ਹੈ ਜਰੂਰ ਜਰੂਰ ਸਿੱਖੋ ਜਰੂਰ ਪਾਠ ਵੀ ਕਰੋ ਤੇ ਵਗੈਰਾ ਕਰਨੀ ਚਾਹ ਬੂਤੀਆਂ ਵੀ ਕਰ ਲੈਣ ਲੜਨ ਨੂੰ ਠੀਕ ਹੈ ਠੀਕ ਹੈ ਠੀਕ ਹੈ ਚੜ੍ਹ ਜਦੋਂ ਆਓਗੇ ਦਰਬਾਰ ਸਾਹਿਬ ਤੇ ਆਇਓ ਫਿਰ ਆਪਾਂ ਬੈਠਾਂਗੇ ਕੀ ਕੋਈ ਗੱਲ ਨਹੀਂ ਸੀ ਬੈਠਾ ਹੀ ਉਹ ਕ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ